ਫਰੀਦਕੋਟ ਤੋਂ ਭਾਜਪਾ ਦੇ ਵੱਲੋਂ ਐਮਪੀ ਦੀ ਚੋਣ ਲੜੇ ਹੰਸਰਾਜ ਹੰਸ ਅਤੇ ਕਾਂਗਰਸ ਲੀਡਰ ਮੁਹੰਮਦ ਸਦੀਕ ਨੇ ਮਰਹੂਮ ਗਾਇਕ ਸੁਰਿੰਦਰ ਛਿੰਦਾ ਨੂੰ ਸ਼ਰਧਾਂਜਲੀ ਦੇਣ ਪਹੁੰਚੇ ਨੇ, ਜਿੱਥੇ ਹੰਸਰਾਜ ਹੰਸ ਨੇ ਗੱਲਬਾਤ ਕਰਦਿਆਂ ਮਰਹੂਮ ਗਾਇਕ ਸੁਰਿੰਦਰ ਛਿੰਦਾ ਦੀਆਂ ਯਾਦਾਂ ਨੂੰ ਸਾਂਝਾ ਕੀਤਾ ਹੈ। ਉੱਥੇ ਉਹਨਾਂ ਕਿਹਾ ਕਿ ਅਸੀਂ ਹੋਰ ਪਾਸੇ ਤੁਰ ਗਏ ਹਾਂ, ਪਰੰਤੂ ਸਾਡਾ ਕੰਮ ਫਿਲਮ ਇੰਡਸਟਰੀ ਦੇ ਨਾਲ ਜੁੜਿਆ ਹੋਇਆ ਸੀ ਤੇ ਸਾਨੂੰ ਰਾਜਨੀਤੀ ਨਹੀਂ ਬਲਕਿ ਸਾਡਾ ਇਹੀ ਕੰਮ ਸ਼ੋਭਾ ਦਿੰਦਾ ਹੈ।
ਪਹਿਲਾਂ ਤੇ ਬੜੀ ਮਿਹਰਬਾਨੀ ਸਭ ਦੀ, ਤਸ਼ਰੀਫ ਲਿਆਏ ਆਪਣੇ ਸੱਜਣ ਨੂੰ ਸ਼ਰਧਾਂਜਲੀ ਦੇਣ। ਗਾਣਾ ਰਿਲੀਜ਼ ਹੋਣਾ ਤਾਂ ਖੁਸ਼ੀ ਦਾ ਮਕਾਮ ਹੁੰਦਾ, ਲੇਕਿਨ ਅਸੀਂ ਤਾਂ ਬਹੁਤ ਹੀ ਸੋਗਮਈ ਹੋ ਗਏ ਕਿ ਸਾਲ ਗੁਜ਼ਰ ਗਿਆ ਛਿੰਦਾ ਭਾਜੀ ਨੂੰ ਗਿਆ। ਸੁਰਿੰਦਰ ਛਿੰਦਾ ਅਜ਼ੀਮ ਸ਼ਖਸੀਅਤ, ਅਜ਼ੀਮ ਸਿੰਗਰ, ਲੋਕ ਗਾਇਕ, ਫਿਲਮੀ ਗਾਇਕ, ਖੂਬਸੂਰਤ ਅਭਿਨੇਤਾ, ਖੂਬਸੂਰਤ ਇਨਸਾਨ, ਵਿਛੜਿਆ ਸਾਲ ਹੋ ਗਿਆ। ਬਹੁਤ ਵੱਡੇ ਲੋਕ ਆਏ ਉਹਨਾਂ ਨੂੰ ਸ਼ਰਧਾਂਜਲੀ ਦੇਣ। ਅਸੀਂ ਵੀ ਉਹਨਾਂ ਦੇ ਫੈਨ ਦੇ ਤੌਰ ਤੇ ਮੈਂ ਵੀ ਗਾਇਆ, ਉਹਨਾਂ ਨੂੰ ਟ੍ਰਿਬਿਊਟ ਕੀਤਾ।
ਹਾਂਜੀ, ਅ, ਤੁਸੀਂ ਇਹ ਅ, ਇਹ ਤਾਂ ਟ੍ਰਿਬਿਊਟ ਸੀਗਾ ਜੀ, ਤੁਹਾਡਾ ਕੋਈ ਹੋਰ ਵੀ ਅ, ਅੱਗੇ ਸੰਗੀਤਕ ਰਸਤੇ ਦੇ ਉੱਪਰ ਚੱਲਣ ਦਾ ਮਨ ਹੈਗਾ ਇਸ ਤੋਂ ਬਾਅਦ?
ਦੇਖੋ, ਸਾਡੇ ਵੱਡਿਆਂ ਦਾ ਜਿਵੇਂ ਹੁਕਮ ਹੋਏਗਾ, ਸਦੀਕ ਸਾਹਿਬ, ਮੁਹੰਮਦ ਸਦੀਕ ਸਾਹਿਬ ਜਿਹੜੇ ਸਾਡੇ ਹੁਣ ਸਾਰਿਆਂ ਦੇ, ਮੈਂ ਤਾਂ ਮੀਰੇ ਕਾਰਵਾ ਕਵਾਂਗਾ, ਇਹ ਜੋ ਹੁਕਮ ਕਰਨ, ਮਾਨ ਸਾਹਿਬ ਹੈ, ਮਾਨ ਮਰਾੜਾਂ ਵਾਲੇ, ਤੇ ਸਿਆਣਿਆਂ ਦੀ ਗੱਲ ਮੰਨ ਕੇ ਫੂਕ ਫੂਕ ਕੇ ਕਦਮ ਰੱਖਣਾ ਚਾਹੀਦਾ। ਤੇ ਐਕਚੁਅਲੀ ਅਸੀਂ ਐਵੇਂ ਡਾਇਵਰਟ ਜਿਹਾ ਹੋ ਗਿਆ, ਹੋਰ ਹੀ ਬੰਨੇ ਤੁਰ ਪਏ। ਸਾਡਾ ਕੰਮ ਤੇ ਇਹੋ ਹੀ ਆ, ਸਾਨੂੰ ਫੱਬਦਾ ਵੀ ਇਹੋ ਹੀ ਆ।
ਮੈਂ ਉਸੇ ਸਵਾਲ ਤੇ ਆਉਣਾ ਜੀ, ਰਾਜਨੀਤੀ ਸੌਖੀ ਲੱਗਦੀ? ਇੱਥੇ ਤਾਂ ਲੋਕ ਤੁਹਾਨੂੰ ਬੜੇ ਸ਼ਾਂਤ ਹੋ ਕੇ ਸੁਣਦੇ ਨੇ, ਉੱਥੇ ਤੁਹਾਨੂੰ ਸਵਾਲ ਵੀ ਸਹਿਣੇ ਪੈਂਦੇ ਆ ਲੋਕਾਂ ਦੇ।
ਹਾਂਜੀ, ਬਸ ਉਹ ਕਦੀ ਅਜ਼ਮਾਇਸ਼ ਹੀ ਆ ਜ਼ਿੰਦਗੀ, ਉਹ ਵੀ ਅਜ਼ਮਾਇਸ਼ ਹੈ। ਤੇ ਚਲੋ ਜੋ ਵੀ ਹੈ, ਮੈਂ ਅਕਸਰ ਕਹਿੰਦਾ ਡੈਸਟਨੀ, ਕੁਦਰਤ, ਤਕਦੀਰ।
ਹਾਂਜੀ
ਪਰ ਤੁਹਾਨੂੰ ਰਸਤਾ
ਹਾਂਜੀ ਹਾਂਜੀ ਸਤਿ ਸ਼੍ਰੀ ਅਕਾਲ।
ਹਾਂਜੀ,
ਮੈਂ ਚੰਡੀਗੜ੍ਹ, ਦੱਸੋ।
ਹਜ਼ ਬਹੁਤ ਸਾਰੀਆਂ ਬਹੁਤ ਸਾਰੀਆਂ ਯਾਦਾਂ ਜੀ ਉਹਨਾਂ ਦੀਆਂ, ਇੰਨੀਆਂ ਯਾਦਾਂ।
ਮੈਂ ਪਾਕਿਸਤਾਨ, ਮੈਂ ਹੁਣੇ ਫੋਨ ਕਰਦਾ ਤੁਹਾਨੂੰ ਦਸ ਮਿੰਟ ਬਾਅਦ।
ਇੱਕ ਮੈਂ ਤੁਹਾਨੂੰ ਦੱਸ ਦਿੰਦਾ, ਜਿਸ ਤਰ੍ਹਾਂ ਦੀ ਆਵਾਜ਼ ਸੀ ਉਹਨਾਂ ਦੀ, ਫੋਰਸ ਵਾਲੀ ਆਵਾਜ਼, ਸ਼ਾਇਦ ਹੀ ਦੁਬਾਰਾ ਕਦੀ ਪੈਦਾ ਹੋਵੇ ਛਿੰਦਾ, ਔਰ ਵਰਸੇਟਾਈਲ ਆਰਟਿਸਟ ਸੀ।
ਮੈਂ ਹੁਣੇ ਹੀ ਕਰਦਾ ਮੈਂ, ਜਲਦੀ ਕਰਦਾ, ਛੇਤੀ ਕਰਦਾ।
ਯਾਦਾਂ ਤਾਂ ਬਹੁਤ ਹੈ, ਕਿਤੇ ਆਰਾਮ ਨਾਲ ਬੈਠ ਕੇ ਸ਼ੇਅਰ ਕਰਾਂਗੇ।
ਓਕੇ।
ਅੱਜ ਤਾਂ ਬਸ ਉਹ ਉਹਨਾਂ ਨੂੰ ਸਾਰੇ ਸ਼ਰਧਾਂਜਲੀ ਦੇਣ ਆਏ ਸੀ, ਟ੍ਰਿਬਿਊਟ ਕੀਤਾ ਗਾਣੇ ਦੀ ਸ਼ਕਲ ਵਿੱਚ, ਇਕੱਠੇ ਹੋਇਆ ਕਰਾਂਗੇ। ਬਹੁਤ ਦੇਰੀ ਨਾ ਮੁਲ ਦੇਰ ਹੋ ਗਈ, ਖਾਸੀ ਦੇਰ ਹੋ ਗਈ। ਇੱਕ ਉਮਰ ਅਸੀਂ ਇਕੱਠੇ ਚੱਲੇ ਆ। ਮੇਰੇ ਮੇਰੇ ਤੋਂ ਵੈਸੇ ਉਹ ਬਹੁਤ ਸੀਨੀਅਰ ਸੀਗੇ, ਪਰ ਫਿਰ ਵੀ ਇੰਨੇ ਵੀ ਸੀਨੀਅਰ ਨਹੀਂ ਸੀਗੇ ਕਿ ਮੈਨੂੰ ਯਾਦ ਨਾ ਹੋਵੇ। ਜਵਾਨ ਹੀ ਲੱਗਦੇ ਸੀ, ਸਾਡੇ ਤੋਂ ਵੀ ਉਹ ਜਵਾਨ ਲੱਗਦੇ ਸੀ।
ਬਹੁਤ ਬਹੁਤ ਧੰਨਵਾਦ।
ਸਾਡੀ ਆਰਟਿਸਟ ਇੱਕ ਇੱਕ ਕਲਾਕਾਰ ਹੁੰਦਾ, ਇੱਕ ਪਰਿਵਾਰ ਹੁੰਦਾ, ਆਰਟਿਸਟਾਂ ਦਾ ਇੱਕ ਪਰਿਵਾਰ ਹੁੰਦਾ। ਉਹ ਸਾਡੇ ਵਿੱਚ ਛੋਟਾ ਵੱਡਾ ਕੋਈ ਨਹੀਂ ਹੁੰਦਾ, ਅਸੀਂ ਸਾਰੇ ਜਣੇ ਇੱਕ ਪਰਿਵਾਰ ਦੇ ਮੈਂਬਰ ਹੁੰਦੇ ਹਾਂ। ਔਰ ਸਾਡੇ ਵਿੱਚੋਂ ਛਿੰਦਾ ਵੀ ਇੱਕ ਪਰਿਵਾਰ ਦਾ ਮੈਂਬਰ ਸੀ, ਜਿਹੜਾ ਮੈਂ ਸਮਝਦਾ ਬਈ ਬਹੁਤ ਹੀ ਨਾਮਵਰ, ਬਹੁਤ ਹੀ ਮਿਹਨਤੀ ਔਰ ਬਹੁਤ ਹੀ ਲੋਕਾਂ ਦਾ ਪਿਆਰਾ ਕਲਾਕਾਰ ਸੀ। ਉਹਨੇ ਆਪਣੀ ਜ਼ਿੰਦਗੀ ਦੇ ਵਿੱਚ ਮਿਹਨਤ ਕਰਕੇ, ਉਹਨੇ ਆਪਣੀ ਜ਼ਿੰਦਗੀ ਦੇ ਵਿੱਚ ਰਿਆਜ਼ ਕਰਕੇ, ਉਹਨੇ ਆਪਣੀ ਜ਼ਿੰਦਗੀ ਦੇ ਵਿੱਚ ਲੋਕਾਂ ਨੂੰ ਆਪਣੇ ਨਾਲ ਜੋੜ ਕੇ ਲੋਕ ਗਾਇਕ ਬਣਿਆ ਔਰ ਲੋਕ ਗਾਇਕ ਤੋਂ ਵੀ ਵੱਡਾ ਉਹ ਸ਼੍ਰੋਮਣੀ ਗਾਇਕ ਬਣਿਆ। ਤਾਂ ਮੈਂ ਸਮਝਦਾ ਬਈ ਉਹਦਾ ਚਲੇ ਜਾਣਾ ਸਾਡੇ ਸੰਗੀਤਕ ਪਰਿਵਾਰ ਨੂੰ ਬਹੁਤ ਬੜਾ ਘਾਟਾ ਹੈ। ਹਾਂ, ਅੱਜ ਉਹਦੀ ਯਾਦ ਦੇ ਵਿੱਚ ਆਪ ਦੇਖ ਰਹੇ ਹੋ ਵੀ ਇੱਥੇ ਸ਼੍ਰੀ ਹੰਸਰਾਜ ਜੀ, ਸਾਡੇ ਜਿਹੜੇ ਮੈਂਬਰ ਪਾਰਲੀਮੈਂਟ ਵੀ ਸੀਗੇ ਤੇ ਆਪ ਜੀ ਨੂੰ ਪਤਾ ਹੀ ਹੈ ਪਦਮ ਸ਼੍ਰੀ ਪਦਮ ਸ਼੍ਰੀ ਉਹਨਾਂ ਦਾ ਖਿਤਾਬ ਹੈ, ਰਾਜ ਗਾਇਕ ਵੀ ਰਹੇ ਨੇ। ਤਾਂ ਮੇਰਾ ਮਤਲਬ ਕਹਿਣ ਦਾ ਵੀ ਅਸੀਂ ਸਾਰੇ ਲੋਕ ਸ਼ਰਧਾਂਜਲੀ ਦੇਣ ਵਾਸਤੇ ਆਏ ਸੀ, ਉਹਨਾਂ ਦੀ ਯਾਦਾਂ ਤਾਜ਼ਾ ਕਰਨ ਵਾਸਤੇ। ਹਰਪ੍ਰੀਤ ਜੀ ਸੇਖੋਂ ਨੇ ਇਹ ਸਾਰਾ ਉਪਰਾਲਾ ਕੀਤਾ ਸੀਗਾ, ਬਾਬੂ ਸਿੰਘ ਜੀ ਮਾਨ ਮਰਾੜਾ ਵਾਲੇ ਉਹ ਆਏ ਸੀਗੇ ਇੱਥੇ, ਬੀਬੀ ਬਲਜੀਤ ਕੌਰ ਜੀ ਜੋ ਮਿਨਿਸਟਰ ਹੈਗੇ ਨੇ ਉਹ ਵੀ ਆਏ। ਮੇਰਾ ਮਤਲਬ ਹੈ ਬਈ ਹਰ ਸ਼ੋਬੇ ਚੋਂ ਇੱਥੇ ਲੋਕ ਇਕੱਠੇ ਹੋਏ ਸੀਗੇ ਉਹਨਾਂ ਨੂੰ ਯਾਦ ਕਰਨ ਵਾਸਤੇ ਔਰ ਬੜੇ ਅੱਛੇ।